ਰੁਪਈਆ ਜੇਬ 'ਚ ਪੱਚੀ ਸੌ ਚਾਹੀਦਾ ਤੇ ਕੋਟ ਪੈਂਟ ਚੰਗੇ ਬ੍ਰਾਂਡ ਤੇ ਕੁਆਲਿਟੀ ਦਾ ਤੁਹਾਨੂੰ ਮਿਲ ਜੂਗਾ। ਜਿਵੇਂ ਆਪਾਂ ਨੂੰ ਪਤਾ ਬਈ ਸਿਆਲ ਆਉਣ ਵਾਲੇ ਤੇ ਸਿਆਲਾਂ ਦੇ ਵਿੱਚ ਫੰਕਸ਼ਨ ਵਿਆਹ ਸ਼ਾਦੀਆਂ ਦੇ ਆਉਣ ਵਾਲੇ ਆ, ਸ਼ੇਰਵਾਨੀ ਲਾੜੇ ਵਾਸਤੇ ਜਾਂ ਆਪਦੇ ਪਾਉਣ ਨੂੰ ਕੋਟ ਪੈਂਟ ਪੱਚੀ ਸੌ ਰੁਪਏ ਤੋਂ ਸ਼ੁਰੂ ਹੋ ਜੂ। ਵੀਰੇ ਆਈ ਆ ਨਾ ਗੱਲ ਸਹੀ ਆ?
ਕਿਵੇਂ ਵੀਰੇ? ਹਾਂਜੀ, ਪੱਚੀ ਸੌ ਰੁਪਏ ਤੋਂ ਸ਼ੁਰੂ ਹੋ ਕੇ ਜਿਹੜੇ ਰੇਟ ਤੱਕ ਮਰਜ਼ੀ ਲੈ ਲਿਓ।
ਬਾ ਹਾਂ ਵੀ ਜਿੱਥੋਂ ਜਿੰਨਾ ਕਹਿ ਦਈਏ ਆਪਾਂ ਗੁੜ ਤੇ ਉਨਾ ਹੀ ਮਿੱਠਾ, ਵੀ ਜਿੰਨਾ ਪਾਈ ਜਾਵਾਂਗੇ।
ਹਾਂਜੀ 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 ਹਾਂਜੀ।
ਪੱਚੀ ਸੌ ਰੁਪਏ ਤੋਂ ਸ਼ੁਰੂ ਹੋ ਜਾਣਾ ਤੇ ਪੱਚੀ ਸੌ ਵਾਲੇ 'ਚ ਕੋਈ ਲਾਂਭੇ ਵਾਲੀ ਗੱਲ ਤਾਂ ਨਹੀਂ, ਉਹ ਵੀ ਚੰਗਾ ਹੋਊ ਨਾ ਕੱਪੜਾ।
ਨਹੀਂ ਬਾਈ, ਨਹੀਂ ਨਹੀਂ, ਫਾਰਮਲ ਕੱਪੜਾ ਜਿਹੜਾ ਕੋਟ ਪੈਂਟ ਦਾ, ਉਹਦੀ ਆਪਣੀ ਗਾਰੰਟੀ ਹੋਊਗੀ ਜੀ।
ਅੱਛਾ, ਉਹਦੀ ਗਾਰੰਟੀ ਵੀ ਹੋਊਗੀ।
ਹਾਂਜੀ ਹਾਂਜੀ।
ਉਹ ਕਹਿਣ ਦਾ ਭਾਵ ਮੇਰੇ ਵਰਗਾ ਬੰਦਾ ਆਵੇ, ਰੁਪਈਆ ਪੱਚੀ ਸੌ ਜੇਬ 'ਚ ਚਾਹੀਦਾ ਤੇ ਟੂ ਪੀਸ ਕੇ three piece?
Two piece ਬਾਈ।
ਹਾਂ, two piece, two piece coat ਤੇ ਪੈਂਟ।
ਕੋਟ ਤੇ ਪੈਂਟ।
ਹੂੰ, ਕੋਟ ਤੇ ਪੈਂਟ। ਤੇ ਜੇ ਬੰਦੇ ਨੇ ਇੱਥੋਂ ਹੀ ਕੱਪੜਾ ਲੈ ਕੇ ਸਵਾਈ ਵਾਲਾ ਵੀ ਇੱਥੇ ਹੀ ਕੰਮ ਨਿਬੇੜਨਾ ਹੋਵੇ, ਆਪਣੇ ਹੈਗਾ?
ਹਾਂ, ਟੇਲਰ ਬਹੁਤ ਜ਼ਿਆਦਾ ਆ ਸਾਡੇ ਸ਼ਹਿਰ ਦੇ ਵਿੱਚ, ਟੇਲਰ ਨਾਲ ਨਾਲ ਹੀ ਬਹੁਤ ਆ, ਆਪਣੇ ਕੋਲ ਵੀ ਟੇਲਰ ਹੈਗੇ।
ਠੀਕ ਆ, ਇੱਥੋਂ ਹੀ ਤੁਹਾਨੂੰ ਜੇ ਮੰਨ ਕੇ ਚੱਲ ਵੀਰੇ ਕੋਈ ਬਾਹਰ ਬੈਠਾ ਭਰਾ, ਉਹਨੇ ਆਉਣਾ ਵਿਆਹ ਤੇ, ਤੇ ਉਹਨੇ ਮੇਚਾ ਜਿਹੜਾ ਉਹ ਪਹਿਲਾਂ ਦੇਣਾ, ਉਹਦਾ ਕੀ ਹੱਲ ਆ?
ਹਾਂਜੀ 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 ਹਾਂਜੀ। ਆਪਾਂ ਆਨਲਾਈਨ ਵੀਰੇ ਵੀਡੀਓ ਕਾਲ 'ਤੇ ਨਾਪ ਲੈ ਲੈਂਦੇ ਹਾਂ ਅਤੇ ਕੱਪੜਾ ਵੀ ਵੀਡੀਓ ਕਾਲ 'ਤੇ ਭੇਜ ਕੇ ਆਪਾਂ ਸਿਲੈਕਟ ਕਰਾ ਦਿੰਦੇ ਹਾਂ।
ਅੱਛਾ,
ਬਾਕੀ ਕੋਈ ਵੀ ਫੋਟੋ ਪਾ ਦੇ, ਆਪਾਂ ਸੇਮ ਕੱਪੜਾ ਰੈਡੀ ਕਰ ਦਾਂਗੇ।
ਹੂੰ, ਮੋਟਾ ਮੋਟਾ ਜੇ ਆਪਾਂ ਦੇਖੀਏ ਕਿਹੜੇ ਕਿਹੜਾ ਆਪਣੇ ਕੋਲ ਬ੍ਰਾਂਡ ਕੱਪੜਾ ਕਿਹੜਾ ਕਿਹੜਾ ਪਿਆ?
ਬ੍ਰੈਂਡ ਵੀਰੇ ਜਿਹੜਾ ਮਰਜ਼ੀ ਲੈ ਲਓ, ਰੇਮੰਡ ਦਾ, ਸੀ ਆਰ ਐਮ ਦਾ, ਓ ਸੀ ਐਮ ਦਾ, ਕਿਸੇ ਵੀ ਬ੍ਰਾਂਡ ਦਾ ਕੱਪੜਾ ਚਾਹੀਦਾ ਕਿਸੇ ਵੀ, ਉਹ ਆਪਣੇ ਕੋਲ ਹੈਗਾ ਵੀਰੇ।
ਹੂੰ, ਹਾਂ, ਤੇ ਜੇ ਆਪਦੀ ਕੋਈ ਚੋਇਸ ਆ ਬ੍ਰਾਂਡ ਦੀ, ਉਹ ਵੀ ਤੁਹਾਨੂੰ ਮਿਲ ਜੂਗਾ।
ਹਾਂਜੀ, ਉਹ ਵੀ ਮਿਲ ਜੂਗਾ ਜੀ।
ਹਾਂ, ਤੇ ਬਾਕੀ ਸ਼ੇਰਵਾਨੀਆਂ ਦਾ ਕੱਪੜਾ ਵੀ ਮਿਲ ਜੂ?
ਹਾਂਜੀ। ਸ਼ੇਰਵਾਨੀਆਂ ਦਾ ਕੱਪੜਾ ਵੀ ਆਪਣੇ ਕੋਲ ਬਹੁਤ ਜ਼ਿਆਦਾ ਵੈਰਾਈਟੀ ਹੈ।
ਅੱਛਾ, ਸ਼ੇਰਵਾਨੀਆਂ ਦਾ ਕੱਪੜਾ ਤੇ ਊਂ ਉਵੇਂ ਰੈਂਟ ਤੇ ਤਾਂ ਨਹੀਂ ਮਿਲਣੀ ਬਣੀ ਬਣਾਈ?
ਸ਼ੇਰਵਾਨੀ ਰੈਂਟ 'ਤੇ ਵੀ ਮਿਲ ਜੂਗੀ, ਜੇ ਬਣਵਾ ਕੇ ਰੈਂਟ 'ਤੇ ਲਾਉਣੀ ਆ, ਫਿਟਿੰਗ ਨਹੀਂ ਆਉਂਦੀ, ਬਣਵਾ ਕੇ ਰੈਂਟ 'ਤੇ ਵੀ ਲਾ ਦਾਂਗੇ ਆਪਾਂ।
ਅੱਛਾ, ਆਹ ਸਾਰੀ ਇੱਧਰਲੇ ਪਾਸੇ ਆ ਡਿਸਪਲੇ ਮੋਟੀ ਮੋਟੀ ਪਈ ਆ ਕੁੜਤੇ ਪਜਾਮੇ ਦੇ ਉੱਤੋਂ ਪਾਉਣ ਨੂੰ, ਬਲੇਜ਼ਰ ਹੋ ਗਏ ਹਨਾ, ਤੇ ਕੋਟ ਪੈਂਟ ਆ ਜਾਂ ਹੋਰ ਕਿਹੜੀ ਵੈਰਾਈਟੀ, ਕਿਹੜਾ ਡਿਜ਼ਾਈਨ, ਕਿਹੜਾ ਕਲਰ ਚਾਹੀਦਾ, ਉਹ ਤੁਹਾਨੂੰ ਸਾਰਾ ਮਿਲ ਜੂਗਾ।
ਹਾਂਜੀ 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 ਹਾਂਜੀ
ਤੇ ਬਾਕੀ ਆਹ ਹੈਗਾ ਪੋਰਸ਼ਨ ਸਾਰਾ ਵੀਰੇ ਸ਼ੇਰਵਾਨੀ ਵਾਲਾ ਤੇ ਕੋਟ ਪੈਂਟ ਵਾਲਾ।
ਹਾਂਜੀ। ਸ਼ੇਰਵਾਨੀ ਤੇ ਕੋਟ
ਹਾਂ, ਪੱਚੀ ਸੌ ਰੁਪਈਆ ਤੇ ਵੱਧ ਤੋਂ ਵੱਧ ਜੇ ਮੈਂ ਕਹਿੰਦਾ ਪੱਚੀ ਤੀਹ ਹਜ਼ਾਰ ਤੱਕ ਵਾਲੀ ਵੀ ਕੁਆਲਿਟੀ ਦੇ ਬ੍ਰਾਂਡ ਤੁਹਾਨੂੰ ਇੱਥੋਂ ਮਿਲ ਜੂਗਾ, ਹਨਾ ਵੀਰੇ?
ਮਿਲ ਜੂਗਾ ਜੀ। ਹਾਂਜੀ ਵੀਰੇ।
ਤੇ ਨੰਬਰ ਚੱਲ ਰਿਹਾ, ਕਰੀ ਲੋਕੇਸ਼ਨ ਵੀ ਵੀਰੇ ਚੱਲਦੀ ਵੀਡੀਓ 'ਚ ਦੱਸ ਦੀ ਗਈ ਆ।
ਲੋਕੇਸ਼ਨ ਹੈਗੀ ਬਾਈ ਕੋਟਕਪੂਰੇ ਜੈਤੋ ਰੋਡ ਦੇ ਉੱਤੇ ਸ਼ੋਰੂਮ ਆ। ਇੱਧਰਲੇ ਸਾਈਡ ਬੱਤੀਆਂ ਵਾਲਾ ਚੌਂਕ ਆ, ਇੱਧਰਲੀ ਸਾਈਡ ਵੱਡਾ ਗੁਰਦੁਆਰਾ ਸਾਹਿਬ ਆ।
Royal fabrics ਕੱਟ ਲਈ।
Royal fabric.